ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਪਲੂਣ ਸੂਈ ਸਵਾਈ ਗ੍ਰੇਟਡ ਝੋਟੀ ਪੈਂਦੀ ਆ। ਇਹਦੇ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਆਪਣਾ ਸੁਖਪਾਲ ਸਿੰਘ ਆ, ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ।
ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ ਪਿਆ ਤੇ ਆਪਣਾ ਮਾਨਸਾ ਰੋਡ ਤੇ ਆ ਗਿਆ ਨਾ?
ਹਾਂ, ਮਾਨਸਾ ਬਰਨਾਲਾ ਰੋਡ ਤੇ ਆ ਗਿਆ।
ਠੀਕ ਆ, ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸਤਾਸੀ ਬਈ
ਅਠਾਨਵੇਂ ਸੱਤ ਸਤਾਸੀ
ਚੁਰੰਜਾ ਸੱਤ ਸੌ ਦਸ ਦਸ।
ਚੁਰੰਜਾ ਸੱਤ ਸੌ ਦਸ। ਜਿਹਦੇ ਆਪਾਂ ਝੋਟੀ ਦੇਖੀ ਜਾਂਦੇ ਆ, ਪਹਿਲਾ ਸੂਆ ਹਨਾ?
ਹਾਂ ਬਈ, ਪਹਿਲਾ ਸੂਆ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਬਈ ਸੂਈ ਨੂੰ ਅੱਜ ਪੰਜਵਾਂ ਦਿਨ ਆ।
ਬੱਚਾ ਆ ਗਿਆ ਮੇਲ ਕਾਫ।
ਅੱਜ ਤੇ ਹਾਂ,
ਇਹ ਆਪਾਂ ਲਿਆਂਦੀ ਸੀ ਜਾਂ ਘਰ ਦੀ ਕੱਟੀ ਪਾਲੀ ਵੀ ਹੈ?
ਘਰ ਦੀ ਪਲੀ ਵੀ ਆ ਬਈ।
ਠੀਕ ਹੈ, ਤੇ ਕਿੰਨਾ ਕੁ ਹੁਣ ਦੁੱਧ ਸਟਾਰਟਿੰਗ ਆ?
ਹੁਣ ਇਹਦੇ ਚ ਬਈ ਅੱਠ ਸਾਢੇ ਅੱਠ ਕਿਲੋ ਹੋਊਗਾ ਯਾਰ ਹੁਣ।
ਅੱਠ ਸਾਢੇ ਅੱਠ ਕਿਲੋ।
ਹਾਂ, ਅੱਠ ਕਿਲੋ ਦੁੱਧ ਹੈਗਾ ਹੁਣ।
ਤੇ ਚੌਥਾ ਦਿਨ ਸੂਈ ਨੂੰ ਹੋ ਗਿਆ।
ਹਾਂ, ਚੌਥਾ ਪੰਜਵਾਂ ਹੋਊਗਾ ਬਸ।
ਜੇਰ ਵਗੈਰਾ ਜਮਾ ਡਾਨਾ?
ਵਧੀਆ ਬਈ, ਓਕੇ ਪਈ ਆ।
ਠੀਕ ਹੈ, ਵਧੀਆ ਮੰਨ ਕੇ ਚਲੋ ਬੱਚੇ ਵਗੈਰਾ ਤੇ ਲਾਉਂਦੀ ਆ।
ਕੋਈ ਵੀ ਸਾਰਾ ਕੁਝ ਸੈੱਟ ਆ, ਕੋਈ ਵੀ ਨੁਕਸ ਨਹੀਂ ਯਾਰ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀ ਇਹਦਾ ਇੱਕ ਦਸ ਆ।
ਮਾਨ ਤਾਨ ਮਾੜਾ ਮੋਟਾ ਹੋ ਜਾਊਗਾ।
ਮਾਂ ਤਨ ਬਈ ਹੋ ਜੂ ਉਹਨਾਂ ਮੋਟਾ।
ਠੀਕ ਹੈ, ਅੰਦਾਜ਼ਾ ਲਾ ਸਕਦੇ ਕਿੰਨੇ ਕੁ ਦੁੱਧ ਚੱਲ ਜੂਗੀ ਇਹ?
ਇਹ ਬਈ ਅੰਦਾਜ਼ਾ ਯਾਰ ਦਸ ਲੀਟਰ ਦਾ ਦੇਊ ਦੂ, ਦਸ ਤੋਂ ਵੱਧ ਵੀ ਹੋ ਸਕਦੇ ਸੇਵਾ ਨਾਲ ਹਨਾ।
ਠੀਕ ਹੈ, ਐਵੇਂ ਬਗੈ ਦੇ ਚੌਦਾਂ ਪੰਦਰਾਂ ਕੋਈ ਫਾਇਦਾ ਨਹੀਂ।
ਐਵੇਂ ਗੱਪ ਮਰੀ ਜੇ ਉਹ ਕੋਈ ਫਾਇਦਾ ਨਹੀਂ। ਹਾਂ,
ਇੱਕ ਦਸ ਚ ਮਾਨਤਾਨ ਹੋਏ ਧੋਰ ਦੀ ਬਾਹਰ ਨੂੰ। ਸੋ ਵੀਰੋ ਇੱਕ ਲੱਖ ਦਸ ਦੇ ਵਿੱਚੋਂ ਮਾਨਤਾਨ ਹੋ ਜੂ। ਬੱਚਾ ਮੇਲ ਕਾਫਾ ਕੱਟਾ, ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਤੇ ਬਾਕੀ ਵੀਰ ਦੇ ਹੋਰ ਵੀ ਪਸ਼ੂ ਦੇਖਦੇ ਪਏ ਆ, ਸਾਰੇ ਰਾਜੀ ਆ, ਮੰਨ ਕੇ ਚੱਲੋ ਲਿੱਸੀ ਨਾਮਾ ਕੋਈ ਵੀ ਨਹੀਂ ਪਸ਼ੂ। ਇੱਕ ਲੱਖ ਦਸ ਹਜ਼ਾਰ ਰੁਪਈਆ ਕੀਮਤ ਆ। ਬੱਚਾ ਮੇਲ ਕਾਫ ਕੱਟਾ, ਗ੍ਰੇਟਡ ਝੋਟੀ ਪੈਂਦੀ ਆ। ਬੱਚਾ ਵੀ ਨਹੀਂ ਉਦਾਂ ਦਾ ਪਤਾ ਗ੍ਰੇਟਡ। ਤੇ ਬਾਕੀ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਤੇ ਪਲੀ ਵੀ ਥੋੜਾ ਉਪਰਾ ਕਰਦੇ ਪਸ਼ੂ ਡਰ ਜਾਂਦੇ ਆ, ਹੱਕੀ ਮਾੜੀ ਮਗਰ ਹੋ ਕੇ ਨੂੰ।
ਆ ਇਧਰ ਹੱਕੀ ਮੜਾ
ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ, ਥੋੜਾ ਕੈਮਰੇ ਨੂੰ ਦੇਖ ਕੇ ਡਰਦੀ ਪਈ ਆ। ਤੇ ਬਾਕੀ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਸੋ ਥੋੜਾ ਥੋੜਾ ਪਸਮਾ ਦੇ ਵਿੱਚ ਆਈ ਕਿਉਂਕਿ ਬੱਚੇ ਨੇ ਮੂੰਹ ਲਾਤਾ। ਤੇ ਵੀਰੇ ਚੋਣ ਪਸਮਾ ਦੀ ਬਿਲਕੁਲ ਨਰਮ।
ਭਾਈ, ਬਿਲਕੁਲ ਸਹੀ ਜਮਾ, ਕੋਈ ਵੀ ਦੇਣ ਦਾ ਨਾ ਜੇ ਕੋਈ ਨੁਕਸ ਹੋਵੇ ਯਾਰ, ਕੋਈ ਵੀ ਨੁਕਸ ਨਹੀਂ।
ਠੀਕ ਹੈ, ਸੋ ਚੋ ਠੀਕ ਹੈ, ਸੋ ਕਿਸੇ ਗੱਲੋਂ ਬੰਨ ਦੋ ਇਹਨੂੰ, ਸੋ ਕਿਸੇ ਗੱਲੋਂ ਬੇਫਿਕਰ ਹੋ ਜਾਓ। ਤੇ ਬਾਕੀ ਲੇਵਾ ਦੇਖੋ ਨੇੜੇ ਤੋਂ ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖਣਵੇਂ ਬਿੱਥੀ ਤੇ। ਇੱਕ ਲੱਖ ਦਸ ਹਜ਼ਾਰ ਰੁਪਏ ਕੀਮਤ ਆ। ਘਰੇਲੂ ਘਰ ਦੀ ਕੱਟੀ ਪਾਲੀ ਵੀ ਆ, ਸੂਈ ਸਵਾਈ ਆ, ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਕੀਮਤ ਹੈਗੀ ਆ ਇੱਕ ਲੱਖ ਦਸ ਹਜ਼ਾਰ ਰੁਪਏ। ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ ਪੈ ਗਿਆ। ਨੰਬਰ ਬੋਲੀ ਵੀਰ ਦੁਬਾਰੇ ਆਪਣਾ
ਨੰਬਰ ਬਈ ਅਠਾਨਵੇਂ ਸੱਤ ਸਤਾਸੀ ਬਈ, ਅਠਾਨਵੇਂ ਸੱਤ ਸਤਾਸੀ ਚੁਰੰਜਾ ਸੱਤ ਸੌ ਦਸ।
ਨੰਬਰ ਬੋਲ। ਚੁਰਾਨਵੇਂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।